ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਜੀ, ਆਪਣਾ Randhawa dairy Farm ਤੇ ਬਹੁਤ ਬਹੁਤ ਸਵਾਗਤ ਹੈ। ਤੇ ਜਿਹਨੇ ਆਪਣੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਕਿਸੇ ਵੀਰ ਦਾ ਫਾਇਦਾ ਹੋ ਸਕੇ। ਅੱਜ ਆਪਾਂ ਪਿੰਡ manjianwali, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ, ਆਪਣੇ ਫਾਰਮ Randhawa dairy Farm ਤੇ ਪਹੁੰਚ ਚੁੱਕੇ ਹਾਂ। ਤੇ ਗਾਈਆਂ ਤੁਹਾਨੂੰ ਚਾਰ ਗਾਈਆਂ ਵਿਖਾਵਾਂਗੇ, ਜਿਹਦੇ ਵਿੱਚੋਂ ਚਾਰ ਆ ਗਈਆਂ ਵਾ ਤੇ ਦੋ ਹਜੇ ਹੋਰ ਆਉਣ ਵਾਲੀਆਂ, ਉਹ ਕੋਈ ਘੰਟੇ ਕੁ ਤੱਕ ਆ ਜਾਣਗੀਆਂ। ਤੇ ਵੀਰ ਫੋਨ ਕਰਕੇ ਪੁੱਛ ਸਕਦਾ ਵਾ। ਚਲੋ ਕਰਦੇ ਹਾਂ ਵੀਰ ਜੀ ਨਾਲ ਗੱਲ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਜੀ ਕੀ ਹਾਲ ਹੈ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ ਜੀ।
ਤੇ ਕਿੰਨੇ ਪਸ਼ੂ ਵਿਕਾਊ ਅੱਜ ਆਪਣੇ ਕੋਲ?
ਅੱਜ ਪਸ਼ੂ ਚਾਰ ਗਾਈਆਂ ਆ ਗਈਆਂ ਵਾ ਤੇ ਦੋ ਅਜੇ ਲਈਆਂ ਬਾਹਰ, ਉਹ ਵੀ ਆ ਜਾਣੀਆਂ ਘੰਟੇ ਕੁ ਤੱਕ।
ਅੱਛਾ, ਇਹ ਚਾਰ ਗਾਈਆਂ ਸੂਈਆਂ ਚਵੇਂ?
ਹਾਂਜੀ। ਨਹੀਂ, ਦੋ ਸੂਈਆਂ ਜੇ ਤੇ ਦੋ ਸੂਣ ਵਾਲੀਆਂ ਜੇ।
ਅੱਛਾ, ਚੰਗੀਆਂ ਵੱਡੀਆਂ ਗਾਈਆਂ?
ਹਾਂਜੀ, ਹਾਂ, ਵੱਡੀਆਂ ਗਾਈਆਂ।
ਹਾਂਜੀ, ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਪੰਤਾਲੀ ਅਠੱਤੀ ਤਿੰਨ ਨੱਬੇ।
ਐਡਰੈਸ?
ਐਡਰੈਸ ਪਿੰਡ manjianwali, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਫਤਿਹਗੜ੍ਹ ਚੂੜੀਆਂ ਨੇੜੇ।
ਕਿੰਨਾ ਕੁ ਪੈਂਦਾ ਫਤਿਹਗੜ੍ਹ ਚੂੜੀਆਂ ਆਪਾਂ ਨੂੰ?
ਚਾਰ ਕਿਲੋਮੀਟਰ ਜੀ।
ਠੀਕ ਆ।
ਹਾਂਜੀ
ਤੇ ਕਰੀਏ ਵੀਰ ਜੀ ਸਟਾਰਟ?
ਹਾਂਜੀ ਹਾਂਜੀ।
ਆਹ ਪਹਿਲਾ ਨੰਬਰ ਵਾਲੀ ਗਾਈ ਦਾ ਦੱਸਿਓ ਡਿਟੇਲ।
ਇਹ ਗੱਭਣ ਗਾਈ ਜੇ।
ਹਾਂਜੀ।
ਤੇ ਦਿਨ ਇਹ ਮੇਰੇ ਖਿਆਲ ਨਾਲ ਜੇ ਪੰਜ ਸੱਤ ਕੱਢ ਜੂਗੀ, ਹਫ਼ਤੇ ਕੁ ਦੇ ਗੇੜ ਸੂਗੀ ਜੀ।
ਅੱਛਾ, ਹਾਂਜੀ
ਹਾਂਜੀ, ਠੰਡੀ ਧੀਰੀ ਗਾਂ ਵਾ, ਭਾਵੇਂ ਥੱਲੇ ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਡਰ ਨਹੀਂ।
ਹਾਂਜੀ। ਉਹਦਾ ਡਰਦੀ ਮਾੜੀ ਜਿਹੀ, ਉਹਦਾ ਠੰਡੀ ਹੈ, ਚੰਗੀ ਜਰਸੀ ਜੰਮਦੀ ਆ।
ਹਾਂ, ਠੰਡੀ ਗਾਂ। ਹਾਂ, ਜਰਸੀ ਜੰਮੀ।
ਮੂੰਹ ਤੋਂ ਸ਼ੌਕੀਨ ਆ ਪੂਰੀ, ਚੰਗ ਕੱਦ ਕਾਠ ਵੀ ਠੀਕ ਆ, ਨਾ ਬਹੁਤੀ ਵੱਡੀ ਕੱਦ ਕਾਠ ਦੀ, ਨਾ ਬਹੁਤੇ ਛੋਟੇ ਦੀ, ਮੇਨ ਕੱਦ ਕਾਠ ਹੈਗਾ ਵਾ, ਮਤਲਬ ਵਿਚਲਾ ਮੇਨ ਜਿਹੜਾ ਗਾਈਆਂ ਦਾ ਹੁੰਦਾ। ਚਲੋ ਵੀਰ ਜੀ ਤੋਰੀਏ?
ਲਓ ਜੀ।
ਤੋਰੀਏ। ਲਓ, ਇਹ ਢਿੱਲਾਂ ਢੁੱਲਾਂ ਬਹੁਤ ਆ, ਬਣੂਗੀ ਚੰਗੀ। ਆ ਕਰੀ ਮੂੰਹ ਮਾ ਵਿਖਾ ਦੇ, ਕਰੀ ਆ ਮੂੰਹ ਵਿਖਾ ਦਿਓ ਇਹਦਾ। ਮੂੰਹ ਤੋਂ ਚੰਗੀ ਜਰਸੀ, ਪਿਓਰ ਜਰਸੀ। ਢਿੱਲਾਂ ਢੁੱਲਾਂ ਬਹੁਤ ਆ ਵੀਰ ਜੀ।
ਢਿੱਲਾਂ ਬੜੀਆਂ ਬਣੀ ਬੜੀ ਵੈੜ ਸਾਫ ਬੜੀ ਥੱਲੇ।
ਇਹ ਢਿੱਲਾਂ ਢੁੱਲਾਂ ਬਹੁਤ ਆ। ਤੇ ਕੀ ਮੁੱਲ ਰੱਖਣਾ ਇਹਦਾ ਜੀ?
ਮੁੱਲ ਤਾਂ ਵੈਸੇ ਹੁਣ ਇਹੋ ਜਿਹੀਆਂ ਲੋਕੀ ਚਾਲੀ ਚੂਲੀ ਕਰੀ ਜਾਂਦੇ, ਪਰ ਆਪਾਂ ਨੂੰ ਚਾਲੀ ਨਹੀਂ ਕਰਨਾ, ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੈਂਤੀ ਹਜ਼ਾਰ ਜਾਇਜ਼ ਕਰੀਏ।
ਚਲੋ ਜਾਇਜ਼ ਹੋਰ ਕਰ ਦੋ।
ਦੱਸ ਦੋ ਆਪੇ ਹੀ ਹੁਣ,
ਬੱਤੀ ਹਜ਼ਾਰ ਦੀ ਦੇ ਦਾਂਗੇ।
ਦੋ ਹੋਰ ਜਾਣ ਦੋ ਫਿਰ।
ਦੋ ਕੀ ਚਾਰ ਹੀ ਜਾਣ ਦਾਂਗੇ, ਅਠਾਈ ਹਜ਼ਾਰ ਦੀ। ਹਾਂ ਨਾ, ਦੋ ਸੌ ਰੁਪਈਆ ਛੋਟ ਕਰਾਂਗੇ, ਦੋ ਸੌ ਛੋਟ ਕਰ ਦਾਂਗੇ, ਅਠਾਈ ਹਜ਼ਾਰ।
ਚਲੋ ਦੋ ਸੌ ਫਿਰ ਛੋਟ ਹੀ ਕਰ ਦਿਓ ਹੁਣ। ਹਾਂਜੀ, ਹੁਣ ਦੋ ਸੌ ਛੋਟ ਹੀ ਹੋਣੀ ਜੇ, ਜੱਸ ਨੂੰ ਹੀ ਕਰਤੀ ਆ।
ਜੈਸ ਨੋ।
ਹਾਂਜੀ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੇਖੋ ਬਾਰਾਂ ਕੁ ਲੀਟਰ ਦੀ ਚਵਾਈ ਜਾਊਗੀ ਆਰਾਮ ਨਾਲ।
ਹਾਂਜੀ, ਬਾਰਾਂ ਕੁ ਲੀਟਰ ਇਹਨੂੰ ਕੀ ਕਹਿੰਦਾ। ਚਲੋ ਵਿਖਾਈਏ ਗਾੜੀ ਆ, ਚੰਗੀ ਸ਼ੌਕੀਨ ਨਸਲ ਆ।
ਆ ਵੱਡੀ ਗਾਂ ਬੱਚੀ ਨਾਲ ਹੁੰਦੀ ਜੇ ਪੀਣ ਦੇ।
ਹਾਂਜੀ, ਇਹ ਕਿੱਦਾਂ ਜੇ?
ਇਹ ਮੂੰਹੋਂ ਛਿੱਗੀ ਜੇ ਅਜੇ, ਦੂਜੇ ਸੂਏ ਇਹਨੇ ਸੂਣਾ ਜੇ, ਤੇ ਢਿੱਲਾਂ ਢੁੱਲਾਂ ਬੜੀਆਂ ਵਾ, ਅਜੇ ਚੀਪਾ ਹੀ ਆਉਣ ਡਿਆ, ਬਣੂ ਚੰਗੀ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ, ਦੁੱਧ ਤੇ ਚੌਦਾਂ ਪੰਦਰਾਂ ਲੀਟਰ ਤੇ ਕੱਢੂਗੀ, ਵੱਡੀ ਵੈੜਾਂ ਚ ਆਉਣ ਡਈ।
ਤੇ ਦੁੱਧ ਦਾ ਕੀ ਰਿਕਾਰਡ ਜੇ ਇਹਦਾ? ਹਾਂਜੀ, ਤੋਰੀਏ ਫਿਰ ਇਹਨੂੰ।
ਹਾਂ ਹਾਂਜੀ,
ਤੋਰੋ। ਇਹ ਕਾਫੀ ਢਿੱਲਾ ਜੇ, ਚੀਪਾ ਖੰਡੇ ਹੋਣ ਡਿਆ। ਮੂੰਹ ਤੋਂ ਵੀ ਵਾਵੀ ਕਾਫੀ ਸ਼ੌਕੀਨ ਆ, ਕਾਫੀ ਸ਼ੌਕੀਨ ਵੱਛੀ ਆ। ਥੱਲੇ ਤਾਂ ਐਨ ਲਚਕ ਲਚਕ ਕਰਦੀ ਫਿਰਦੀ। ਇਹ ਠੰਡੀ ਸੀਲ ਹੈ ਜੀ ਇਹ?
ਹਾਂ, ਠੰਡੀ ਠੰਡੀ, ਕੋਈ ਗੱਲ ਹੀ ਨਹੀਂ ਆਵੇ ਕਰਦੀ ਮਾੜਾ,
ਉੱਦਾਂ ਡਰਦੀ ਕਰਦੀ ਮਾੜਾ ਜਿਹਾ, ਉੱਦਾਂ ਠੰਡੀ ਸੀਲ, ਕੋਈ ਗੱਲ ਨੀ। ਚਮਕ ਵਾਲੀ ਆ ਪੂਰੀ ਕੇ।
ਪੂਰੀ ਚਮਕ ਵਾਲੀ ਲੈ ਗਿਆ।
ਇਹਦਾ ਕੀ ਮੁੱਲ ਰੱਖੀਏ ਫਿਰ?
ਮੁੱਲ ਤੇ ਵੈਸੇ ਪੰਜਾਹ ਪੰਜਾਹ ਕਰੀ ਜਾਂਦੇ, ਪਰ ਆਪਾਂ ਪੰਜਾਹ ਨਹੀਂ ਕਰਨਾ, ਪੰਤਾਲੀ ਹਜ਼ਾਰ ਰੁਪਈਏ ਦੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਜਾਂ ਸੁਣੋ ਕਰੀਏ ਵੀ
ਜੱਸ ਨੂੰ ਚਾਲੀ ਦੀ ਦੇ ਦਈਏ,
ਹੋਰ ਕਰੋਗੇ ਲੱਗਦਾ ਥੋੜਾ ਬਹੁਤਾ।
ਉਨਤਾਲੀ ਹਜ਼ਾਰ ਦੀ ਜੱਸ ਨੂੰ ਕਰ ਦਾਂਗੇ, ਦੋ ਸੌ ਰੁਪਈਆ ਛੋਟ।
ਹਾਂਜੀ, ਉਹ 'ਤੇ ਫਿਰ ਦੋ ਸੌ ਰੁਪਈਆ ਛੋਟ ਹੀ ਹੋਣੀ। ਹਾਂਜੀ, ਠੀਕ ਹੈ ਵੀਰ ਜੀ। ਚਲੋ ਆ ਗਾੜੀ ਆ ਗਈ ਆ ਡੱਬੇ ਰੰਗ 'ਚ।
ਗਾੜੀ ਇਹ ਆ ਗਈ ਜੇ ਹੁਣ ਸੂਈ ਜੇ, ਇਹ ਸੂਈ ਨੂੰ ਅੱਜ ਦੂਜਾ ਤੀਜਾ ਦਿਨ ਜੇ, ਬੱਚਾ ਆ ਜੀ।
ਹਾਂਜੀ ਹਾਂਜੀ, ਇਹਦਾ ਬੱਚਾ ਆਹ ਵਾਲਾ ਜੀ, ਆਹ ਬੱਚਾ ਵੱਛਾ ਮਗਰ ਇਹ ਤੇ ਤੇਰਾ ਮੇਰਾ ਇਹ ਵੱਛਾ ਹੀ ਆ, ਨਾੜੂ ਤੇ ਬੱਚਾ।
ਹਾਂਜੀ, ਬੱਚਾ ਜੀ।
ਇਹ ਕਿੰਨੇ ਕੁ ਦੁੱਧ ਜੀ ਇਹਦੇ ਕੋਲ?
ਦੁੱਧ ਤਾਂ ਜੇ ਦੇਖੋ ਬੌਲਾ ਹੀ ਜੇ ਆਪਣਾ ਛੇ ਸੱਤ ਲੀਟਰ ਹੈ ਜੇ।
ਅੱਛਾ, ਛੇ ਸੱਤ ਲੀਟਰ ਬੋਲਾ ਹੈਗਾ।
ਹਾਂਜੀ, ਛੇ ਸੱਤ ਲੀਟਰ ਬੌਲਾ ਜੀ, ਦਸ ਕੁ ਲੀਟਰ ਚਵਾਈ ਜੂਗੀ ਇਹ ਦੁੱਧ ਆਰਾਮ ਨਾਲ।
ਤੇ ਕਿੰਨਾ ਕੁ ਚਵਾਊਗੀ ਇਹ ਤੁਹਾਡੇ ਹਿਸਾਬ ਨਾਲ? ਹਾਂਜੀ, ਦਸ ਕੁ ਲੀਟਰ ਚਵਾਈ ਜਾਊਗੀ।
ਹਾਂਜੀ,
ਥੱਲੇ ਥਣ ਥੂਣ ਚੰਗਾ ਲੱਗਾ। ਇਹ ਵੀ ਠੰਡੀ ਸੀਲ ਆ।
ਠੰਡੀ ਸੀ ਲੈ ਜੀ, ਕੋਈ ਗੱਲ ਨਹੀਂ ਆ।
ਆਹ ਠੰਡੀ ਸੀਲ ਐ, ਮੈਂ ਥਣ ਥੂਣ ਚੰਗਾ ਲੱਗਾ। ਇਹ ਵੀ ਤੋਰੀ ਥੱਲਿਓਂ ਕਾਫੀ ਪਿਆ ਆਪਣੇ ਹਿਸਾਬ ਨਾਲ। ਚਲੋ ਠੀਕ ਹੈ ਜਿੰਨੀ ਕੁ ਹੈਗੀ ਆ। ਅਜੇ ਟਾਈਮ ਵੀ ਗਿਆਰਾਂ ਕੁ ਵਜੇ ਦਾ ਹੋਇਆ ਵਾ, ਚਵਾਈ ਵੀ ਲੇਟ ਦੀ। ਕਿੰਨੇ ਵਜੇ ਦੀ ਵੀਰ ਜੀ ਚਵਾਈ ਆਪਣੀ?
ਸੱਤ ਵਜੇ ਚੱਲ।
ਠੀਕ ਹੈ ਜੀ। ਇਹ ਸ਼ਾਮਾਂ ਤੱਕ ਕਾਫੀ ਬਣੂ, ਤਿਆਰ ਹੋਊਗੀ।
ਵੀ ਸਾਫ਼ ਹੈ ਥੱਲੇ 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 ਵੀ ਸਾਫ਼ ਹੈ। ਆਹ ਦੇਖ ਸਕਦੇ ਥਣ ਪੂਰਾ ਮੈਨ ਰੁੱਗ ਰੁੱਗ ਦਾ ਥਣ ਲੱਗਾ। ਵੀਰ ਜੀ, ਕੀ ਕਰਦੀ ਇਹਦਾ ਮੁੱਲ ਫਿਰ?
ਮੁੱਲ ਇਹਦਾ ਅਸੀਂ ਕਰਨਾ ਵਾ ਤੋਕੜਾਂ ਗਾਈਆਂ ਵਾਲਾ।
ਤੋਕੜਾਂ ਗਾਈਆਂ ਵਾਲਾ, ਬਿਲਕੁਲ ਤੋਕੜਾਂ ਵਾਲੀਆਂ ਵਾਲਾ ਭਾਅ ਕਰ ਦੇਣਾ।
ਹਾਂ, ਹੈ ਸੱਜਰਿਆ ਕਰਨਾ ਤੋਕੜਾਂ, ਬਿਲਕੁਲ ਬਿਲਕੁਲ ਭਾ ਨਾਰਮਲ ਆਪਣੇ।
ਅੱਛਾ, ਕਿੰਨਾ ਕਰੀਏ ਫਿਰ?
ਮੁੱਲ ਇਹਦਾ ਵੀਰ ਜੀ ਪੰਜੀ ਹਜ਼ਾਰ ਰੁਪਈਆ ਕਰਨਾ
ਜੱਸ ਨੂੰ ਹੀ ਕਿ ਹੋਰ ਮਾਨਤਾਨ ਕਰਨਾ?
ਜੈਸ ਨੋ ਨਹੀਂ, ਹੋਰ ਕਰ ਦੇਣਾ ਮਾਨਦਾ
ਕਿੰਨਾ?
ਤਿੰਨ ਹਜ਼ਾਰ ਹੋਰ ਕਰ ਦੇਣਾ, ਬਾਈ ਹਜ਼ਾਰ ਦੀ ਦੇ ਦੇਣੀ।
ਬਾਈ ਹਜ਼ਾਰ ਦੀ ਇਹ ਤੋਕੜਾਂ ਵਾਲਾ ਭਾਅ ਜੇ।
ਬਾਈ ਹਜ਼ਾਰ, ਬਾਈ ਹਜ਼ਾਰ।
ਇਹ ਕਿਤੇ ਵੇਚੀ ਬੂਚੀ ਤੇ ਨਹੀਂ ਆ?
ਨਹੀਂ ਨਹੀਂ ਨਹੀਂ, ਵੇਚੀ ਨਹੀਂ ਗੀ, ਦੇ ਦੇਣੀ ਆ ਭਾਵੇਂ ਫੋਨ ਤੇ ਕੋਈ ਗੱਲ ਕਰ ਲੈ।
ਅੱਛਾ, ਬਹੁਤ ਸਸਤਾ, ਦੋ ਸੌ ਰੁਪਇਆ ਛੋਟ ਹੀ।
ਹਾਂਜੀ, ਦੋ ਸੌ ਰੁਪਈਆ ਛੋਟ ਹੋਊਗੀ ਜੀ। ਹਾਂਜੀ,
ਚਲੋ ਠੀਕ ਆ ਵੀਰ ਜੀ, ਦੁੱਧ ਇਹਨੇ ਦਸ ਕੁ ਲੀਟਰ ਚਵਾਈ ਜਾਣਾ ਵਾ।
ਦਸ ਲੀਟਰ ਚਵਾਈ ਆ, ਬਾਈ ਹਜ਼ਾਰ ਰੁਪਈਆ।
ਬਾਈ ਹਜ਼ਾਰ ਰੁਪਇਆ ਆਖਣ ਡੇ ਆ। ਚੰਗੀ ਵਾ ਗਾਈ, ਕੱਦ ਕੁੱਦ ਵੀ ਠੀਕ ਆ, ਥੱਲੇ ਸਾਫ।
ਹਾਂਜੀ,
ਆਹ ਗਾੜੀ ਆ ਗਈ ਜਰਸੀ, ਵੱਡੇ ਜੋੜਾਂ 'ਚ ਆਉਂਦੀ ਆ।
ਇਹ ਵੱਡੇ ਜੋੜਾਂ 'ਚ ਕਾਲੀ ਜਰਸੀ ਜੇ ਪਿਓਰ, ਠੰਡੀ ਧੀਰੀ, ਠੰਡੀ ਧੀਰੀ, ਮੈਂ ਨਾ ਕੋਈ ਗੱਲ ਨਹੀਂ।
ਹਾਂਜੀ, ਠੰਡੀ ਸੀਲ ਹੈ। ਉੱਦਾਂ ਡਰਦੀ ਮਾੜੀ, ਰਾਤੀ ਆਈਆਂ ਡਰਦੀ ਥੋੜੀ ਜੀ।
ਡਰਦੀਆਂ ਵਹਿੜਾਂ ਆਈਆਂ ਹੁਣ ਨਵੀਆਂ।
ਚੰਗੇ ਕੱਦ ਕਾਠ ਦੀ।
ਖੋਲੀਏ।
ਖੋਲ ਇਹਦੇ ਡਿਟੇਲ ਦੱਸ ਦਿਓ ਜੀ।
ਇਹਦੇ ਥੱਲੇ ਦੁੱਧ ਅੱਠ ਨੌ ਲੀਟਰ ਜੇ ਅਜੇ, ਤੇ ਸੂਈ ਨੂੰ ਇਹਨੂੰ ਵੀਹ ਦਿਨ ਹੋਏ ਜੇ ਅਜੇ।
ਹਾਂਜੀ, ਸੂਈ ਨੂੰ ਕਿੰਨਾ ਚਿਰ? ਹਾਂਜੀ, ਇਹਦਾ ਬੱਚਾ ਕਿਹੜਾ ਜੇ?
ਇਹਦਾ ਬੱਚਾ ਉਹ ਵੱਛੀ ਜੇ ਮਗਰ।
ਮਗਰ ਵਛੀ ਹੈ।
ਹਾਂਜੀ, ਵੱਛੀ ਬਹੁਤ ਵਧੀਆ ਜਰਸੀ ਦੀ ਵੱਛੀ।
ਵਛੀ ਚੰਗੀ ਸ਼ਕੀਨ ਕਿਸੇ ਨੇ ਦੁੱਧ ਦੀ ਪਾਲੀ, ਜਰਸੀ ਵਛੀ ਆ। ਉਹ ਦੇਖੋ, ਵਛੀ ਕਿਸੇ ਨੇ ਚੰਗੀ ਪਾਲੀ, ਆਪਣੇ ਹਿਸਾਬ ਨਾਲ ਲਾ ਲੇ ਕੋਈ ਵੀਹ ਕੁ ਦਿਨ ਦੀ ਸੂਈ ਜਾਪਦੀ ਹੈ। ਵੀਰ ਜੀ, ਇਹ ਕਿੰਨਾ ਕੁ ਦੁੱਧ ਕਰ ਜੂ ਫਿਰ ਇਹ?
ਦੁੱਧ ਇਹ ਹੁਣ ਸਾਂਭਾਂਗੇ ਤਾਂ ਦੁੱਧ ਤਾਂ ਕਰੂ ਬਾਰਾਂ ਤੇਰਾਂ ਲੀਟਰ, ਤੇ ਜੇ ਕੋਈ ਸੇਵਾ ਵਾਲਾ ਪਿਆ ਪਿਆ ਜੇ ਤਾਂ ਹੋਰ ਵੱਧ ਚਵਾ ਸਕਦਾ ਇਹਦੇ ਥੱਲੇ, ਇਹਨਾਂ ਦਾ ਆਰਾਮ ਨਾਲ ਚਵਾਈ ਜੂਗੀ।
ਹਾਂਜੀ, ਕੱਦ ਕੁੱਦ ਤੇ ਚੰਗਾ ਵਾ। ਹਾਂਜੀ,
ਅੱਠ ਨੌ ਲੀਟਰ ਦੁੱਧ ਆ ਹੁਣ ਜੀ।
ਕੱਦ ਕੁੱਦ ਕੱਦ ਕੁੱਦ ਤੇ ਵਾਹਵਾ ਕਾਫੀ ਵੱਡੇ ਕਰਦੀ ਆ।
ਹਾਂ, ਕੱਦ ਵੱਡੇ ਕੱਦ ਦੀ
ਚਲੋ ਤੋਰੀਏ ਇਹਨੂੰ ਆਪਾਂ। ਉਹ ਬੁੱਥੀ ਇਹਦੀ ਪੂਰੀ ਨਿੱਕੇ ਨਿੱਕੇ ਕੰਨ ਆ, ਬੋਦੀ ਵਾਲੀਆਂ ਵੈੜਾਂ ਸਾਰੀਆਂ, ਥੱਲਿਓਂ ਕਾਫੀ ਤਿਆਰ ਹੋਈ। ਅਜੇ ਗਿਆਰਾਂ ਕੁ ਵਜੇ ਦਾ ਟਾਈਮ ਤੁਹਾਨੂੰ ਦੱਸਾਂਗੇ। ਪਸਮਾ ਆ ਕੇ ਥਣ ਵਾਹਵਾ ਕੱਢ ਆਉਂਦੀ ਵੀਰ ਜੀ।
ਵਾਹਵਾ ਕੱਦ
ਕੱਦ ਕਾਫੀ ਸਾਰੀਆਂ ਗਾਈਆਂ ਨਾਲੋਂ ਇਹੀ ਉੱਚੀ ਜ਼ਿਆਦਾ।
ਵੱਡੀ ਗਾਂ,
ਹਾਂਜੀ, ਇਹ ਆ ਕਿ ਕਿਸੇ ਨੇ ਸਾਂਭੀ ਨਹੀਂ ਰਾਤ ਦੇ, ਪੱਠੇ ਪੁੱਠੇ ਵਾਹਵਾ ਚੁੱਕਣ ਡਈ ਆ।
ਪੱਠੇ ਬੜੇ ਚੁੱਕਣ ਡੇਗਾ।
ਹਾਂਜੀ, ਦੱਸੋ ਵੀਰ ਜੀ ਇਹਦੇ ਬਾਰੇ।
ਮੁੱਲ ਤੇ ਕਰਾਉਣ ਨੂੰ ਇਹਦਾ ਵੀ ਪੈਂਤੀ ਕਰਦੇ ਆ,
ਹਾਂਜੀ,
ਤੇ ਚਲੋ ਪੈਂਤੀ ਨਹੀਂ, ਤੀਹ ਹਜ਼ਾਰ ਦੀ ਦੇ ਦਈਏ,
ਲੱਗਦਾ ਹੋਰ ਕਰੋਗੇ ਮਾਨ ਤਾਨ? ਨਹੀਂ, ਮੁੱਲ ਅਠਾਈ ਹਜ਼ਾਰ ਦੀ ਹਾਂ ਨਾ।
ਅਠਾਈ ਹਜ਼ਾਰ ਦੀ। ਹਾਂ ਨਾ ਹਾਂ, ਦੋ ਸੌ ਰੁਪਈਆ ਛੋਟ।
ਇੱਕ ਹਜ਼ਾਰ ਹੋਰ ਨਾ ਜਾਂਦੀ ਹੈ।
ਚਲੋ ਜਾਣ ਦੋ, ਸਤਾਈ ਹਜ਼ਾਰ ਦੀ, ਦੋ ਸੌ ਛੋਟ ਹੀ ਹੋਣੀ।
ਦੋ ਸੌ ਛੋਟ ਹੀ ਹੋਊਗਾ ਨਾ ਅੱਜ।
ਵੇਖੋ ਪਿਓਰ ਵੈੜ ਜੀ।
ਇਹ ਚੰਗੀ ਬੋਦੀ ਵਾਲੀ ਵੇ, ਪਿਓਰ ਜਰਸੀ ਪਿਓਰ ਆ।
ਹਾਂਜੀ, ਇੱਕ ਕੱਟਾ ਵੀ ਪਾ ਦਈਏ।
ਹਾਂਜੀ ਵੀਰ ਜੀ, ਤੇ ਹਾਂਜੀ ਆ ਕੱਟਾ ਠੀਕ ਹੈ।
ਇਹ ਆਹ ਕੱਟਾ ਵੀ ਭਾਈ,
ਇਹ ਕੱਟਾ ਕਿੱਦਾਂ ਜੇ?
ਇਹ ਕੱਟਾ ਜੇ ਅਜੇ ਡੇਢ ਸਾਲ ਦਾ ਜੀ, ਅਠਾਰਾਂ ਮਹੀਨਿਆਂ ਦਾ।
ਹਾਂਜੀ ਠੀਕ ਹੈ। ਹਾਂਜੀ
ਇਹ ਕੱਟਾ ਜਿਹੜਾ ਮਹੀਂ ਬਹੁਤ ਚੰਗੀ, ਦੁੱਧ ਸੋਲਾਂ ਸਤਾਰਾਂ ਲੀਟਰ ਦੁੱਧ ਦੀ ਮਾਲਕਣ ਸੀ, ਉਹਦੇ ਮਗਰੋਂ ਕੱਟਾ ਲਿਆ ਹੈ।
ਠੀਕ ਆ। ਉਧਰੋਂ ਆਈ ਸੀ ਮਈ।
ਇਹ ਉਧਰੋਂ ਆਈ ਮਾਲ ਵਿੱਚੋਂ, ਪਿਓਰ ਨੀਲੀ ਦਾ ਕੱਟਾ ਜੇ, ਸਾਰੇ ਐ ਨਿਸ਼ਾਨ ਜੀ, ਚੀਰ ਵੀ ਦਾ ਬਿਲਕੁਲ ਬੱਗੀ ਨਾਸ, ਚਿੱਟੇ ਖੁਰ।
ਇਹਦੀ ਉਮਰ ਕਿੰਨੀ ਹੈ? ਪਿਓਰ ਨੀਲੀ, ਸਾਰੇ ਨਿਸ਼ਾਨ ਹੈਗੇ ਆ। ਚੰਗਾ ਕੱਟਾ। ਉਮਰ ਕੀ ਜੇ ਇਹਦੀ?
ਉਮਰ ਇਹਦੀ ਅਜੇ ਅਠਾਰਾਂ ਮਹੀਨਿਆਂ ਦਾ ਹੋਇਆ ਜੀ।
ਠੀਕ ਹੈ, ਅਠਾਰਾਂ ਮਹੀਨੇ ਦਾ ਹੋਇਆ।
ਹਾਂਜੀ,
ਚੰਗਾ ਕੱਟਾ, ਹਰ ਇੱਕ ਨਿਸ਼ਾਨੀ ਹੈਗੀ ਹੈ ਜਿਹੜੀ ਕੱਟੇ 'ਚ ਦੇਖ ਸਕਦੇ ਹੋ। ਤੋਰਾ ਤੋਰਾ ਕਾਫੀ ਵਧੀਆ। ਇਹ ਜੀ ਇਹਦਾ ਮੁੱਲ ਕੀ ਰੱਖਣਾ ਫਿਰ ਅਸੀਂ?
ਮੁੱਲ ਕੱਟਾ ਤਾਂ ਵੱਧ ਆ, ਪਰ ਕੋਈ ਸਾਂਭਣ ਵਾਲਾ ਚੰਗਾ ਮਿਲ ਜੂਗਾ ਤੇ ਕੱਟਾ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਹਾਂਜੀ,
ਹੋਰ ਕਰ ਦਾਂਗੇ ਮਾਨ ਤਾਨ ਵਿੱਚੋਂ,
ਕਿੰਨਾ ਕਰੋਗੇ? ਯੈਸ ਨੋ ਕਰ ਦਈਏ।
ਦੋ ਹਜ਼ਾਰ ਦੀ ਸਿੱਧਾ ਕਰ, ਤੇਰਾਂ ਹਜ਼ਾਰ ਦਾ ਕੱਟਾ ਦੇ ਦਾਂਗੇ, ਪਰ ਹੋਵੇ ਕੋਈ ਸਾਂਭਣ ਵਾਲਾ, ਦੋ ਸੌ ਰੁਪਈਆ ਛੋਟ।
ਯੈਸ ਨੋ, ਦੋ ਸੌ ਰੁਪਏ ਛੋੜ ਹੋਵੇ ਕੋਈ ਸਾਹਮਣ ਵਾਲਾ ਦੂਜੇ ਪਾਸੇ ਨੂੰ।